ਬੋਡੀ weight ਘਟਾਉਣ ਦੇ ਵਿੱਚ ਸਾਰਿਆਂ ਨਾਲੋਂ ਜਿਹੜਾ ਵੱਡਾ ਰੋਲ ਆ ਉਹ ਹੈਗਾ 6-6 ਘੰਟੇ ਬਾਅਦ ਤੁਸੀਂ ਖਾਓਗੇ ਤਾਂ ਬੋਡੀ weight ਤੁਹਾਡਾ ਘਟਣਾ ਹੀ ਨਹੀਂ ਹੈਗਾ। ਤੁਹਾਡਾ ਜਿਹੜਾ ਬੋਡੀ weight ਆ ਜੀ, ਉਹ ਬਹੁਤ ਹੀ ਜਲਦੀ ਤੇ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY FITNESS ਦੇ ਵਿੱਚ ਹੀ। ਸੋ ਦੋਸਤੋ, ਜਿਹੜੇ ਮੇਰੇ ਭੈਣ ਭਰਾ ਨੇ ਹਨਾ, ਜਿਹੜੇ ਭਾਰ ਘਟਾਉਣਾ ਚਾਹੁੰਦੇ ਨੇ ਪਰ ਉਹਨਾਂ ਦਾ ਭਾਰ ਨਹੀਂ ਘਟ ਰਿਹਾ, ਉਹਨਾਂ ਦਾ ਬੋਡੀ weight ਆ ਜਿਹੜਾ ਬਹੁਤ ਜ਼ਿਆਦਾ ਵਾ, ਉਹ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ, ਵਰਕਆਊਟ ਉਹ ਦੋ ਦੋ ਤਿੰਨ ਤਿੰਨ ਟਾਈਮ ਵਰਕਆਊਟ ਕਰਦੇ ਨੇ, ਸਵੇਰੇ ਵੀ ਵਰਕਆਊਟ ਕਰਦੇ ਨੇ, ਦੁਪਹਿਰੇ ਵੀ ਕਰਦੇ ਨੇ ਕਈ, ਤੇ ਸ਼ਾਮ ਨੂੰ ਵੀ ਕਰਦੇ ਨੇ। ਯਾਨੀ ਕਿ ਕਈ ਮੇਰੇ ਭੈਣ ਭਰਾ ਤਾਂ ਇਹੋ ਜਿਹੇ ਹੈਗੇ ਨੇ ਜਿਹੜੇ ਦੋ ਟਾਈਮ ਦਾ ਵਰਕਆਊਟ ਉਹ ਕਰਦੇ ਹੀ ਕਰਦੇ ਨੇ, ਸਟਰੈਂਥ ਟ੍ਰੇਨਿੰਗ ਵੀ ਕਰਦੇ ਆ ਤੇ ਸਟਰੈਂਥ ਟ੍ਰੇਨਿੰਗ ਦੇ ਨਾਲ ਨਾਲ ਕਾਰਡੀਓ ਕੋਰ ਵੀ ਉਹ ਕਰਦੇ ਹੀ ਕਰਦੇ ਨੇ, ਪਰ ਉਹਨਾਂ ਦਾ ਜਿਹੜਾ ਬੋਡੀ weight ਆ ਉਹ ਘਟ ਨਹੀਂ ਰਿਹਾ, ਬੋਡੀ weight ਉੱਥੇ ਹੀ ਖੜਾ ਵਾ। ਉਹ ਕਿਉਂ ਤੁਹਾਡਾ ਬੋਡੀ weight ਆ ਜਿਹੜਾ ਕਿਉਂ ਨਹੀਂ ਘਟਦਾ ਪਿਆ? ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਜਿਹੜਾ ਤੁਹਾਡਾ ਬੋਡੀ weight ਆ ਉਹ ਕਿਉਂ ਨਹੀਂ ਘਟਦਾ ਪਿਆ। ਅਗਰ ਤੁਸੀਂ ਉਹ ਚੀਜ਼ ਨੂੰ ਤੁਸੀਂ ਅਪਲਾਈ ਕਰ ਦੋਗੇ, ਤੁਹਾਡਾ ਜਿਹੜਾ ਬੋਡੀ weight ਆ ਜੀ ਉਹ ਬਹੁਤ ਹੀ ਜਲਦੀ ਤੇ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ, ਇਹ ਗਾਰੰਟੀ ਹੈ ਮੇਰੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਅਗਰ ਤੁਸੀਂ ਸੱਚੀ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਇਸ ਤਰ੍ਹਾਂ ਦੀ ਵੀਡੀਓ ਮੈਂ ਤੁਹਾਡੇ ਸਾਰਿਆਂ ਵਾਸਤੇ ਫ੍ਰੀ ਆਫ ਕੋਸਟ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਦੇਖੋ ਡੇਲੀ ਵਰਕਆਊਟ ਕਰਦੇ ਹੋ, ਵਰਕਆਊਟ ਵੀ ਤੁਸੀਂ ਜ਼ੋਰ ਲਾ ਕੇ ਕਰਦੇ ਹੋ, ਮਿਹਨਤ ਵੀ ਤੁਸੀਂ ਕਰਦੇ ਹੋ, ਪਰ ਤੁਹਾਡਾ ਬੋਡੀ weight ਕਿਉਂ ਨਹੀਂ ਘਟਦਾ ਪਿਆ? ਦੇਖੋ ਜੀ, ਤੁਸੀਂ ਨਾ ਜਿੰਨੀ ਮਰਜ਼ੀ ਮਿਹਨਤ ਕਰ ਲਓ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਹਾਡਾ ਬੋਡੀ weight ਆ ਜਿਹੜਾ ਉਦੋਂ ਤੱਕ ਨਹੀਂ ਘਟੇਗਾ ਜਦੋਂ ਤੱਕ ਜਿਹੜੀ ਤੁਹਾਡੀ diet ਆ ਉਹ ਵਧੀਆ ਨਹੀਂ ਹੁੰਦੀ ਹੈਗੀ। ਬੋਡੀ weight ਘਟਾਉਣ ਦੇ ਵਿੱਚ ਸਾਰਿਆਂ ਨਾਲੋਂ ਜਿਹੜਾ ਵੱਡਾ ਰੋਲ ਆ ਉਹ ਹੈਗਾ diet ਦਾ ਵਾ। ਜਿੰਨੀ ਵਧੀਆ ਤੁਹਾਡੀ diet ਹੋਏਗੀ, ਉਨਾ ਛੇਤੀ ਤੁਹਾਡਾ ਬੋਡੀ weight ਘਟਣਾ ਸ਼ੁਰੂ ਹੋਏਗਾ। ਤੁਸੀਂ ਮੰਨ ਕੇ ਚੱਲੋ ਤੁਸੀਂ ਸਵੇਰੇ ਵੀ ਵਰਕਆਊਟ ਕਰਦੇ ਹੋ, ਸ਼ਾਮੀ ਵੀ ਵਰਕਆਊਟ ਕਰਦੇ ਹੋ, ਪਰ diet ਦੇ ਵਿੱਚ ਤੁਸੀਂ ਪਤਾ ਕੀ ਕਰਦੇ ਹੋ? ਤੁਸੀਂ ਤਿੰਨ ਮੀਲਾਂ ਖਾਂਦੇ ਹੋ। ਇੱਕ ਸਵੇਰੇ breakfast ਕਰ ਲੈਂਦੇ ਹੋ, ਫਿਰ ਲੰਚ ਕਰਦੇ ਹੋ, ਫਿਰ ਡਿਨਰ ਕਰਦੇ ਹੋ, ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਨਹੀਂ ਪਤਾ ਸੀ breakfast ਦੇ ਵਿੱਚ ਕੀ ਖਾਣਾ ਵਾ, ਲੰਚ ਦੇ ਵਿੱਚ ਕੀ ਖਾਣਾ ਵਾ, ਡਿਨਰ ਦੇ ਵਿੱਚ ਕੀ ਖਾਣਾ ਵਾ। ਜਦੋਂ ਤੱਕ ਤੁਹਾਨੂੰ ਇਹ ਚੀਜ਼ ਨਹੀਂ ਪਤਾ ਹੋਏਗੀ, ਉਦੋਂ ਤੱਕ ਤੁਹਾਡਾ ਬੋਡੀ weight ਆ ਜਿਹੜਾ ਬਿਲਕੁਲ ਵੀ ਨਹੀਂ ਘਟੇਗਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਜਿਹੜੀ ਤਿੰਨ ਚੀਜ਼ਾਂ ਖਾਂਦੇ ਹੋ ਇੱਕ ਦਿਨ ਦੇ ਵਿੱਚ, ਯਾਨੀ ਕਿ ਤੁਸੀਂ ਤਿੰਨ meal ਖਾਂਦੇ ਹੋ ਨਾ, breakfast, ਲੰਚ, ਡਿਨਰ, ਇਹੀ ਕਰਦੇ ਨੇ ਜ਼ਿਆਦਾਤਰ। ਤੁਸੀਂ ਕਰਨਾ ਕੀ ਆ? ਤੁਸੀਂ ਦੇਖੋ ਇੱਕ ਦਿਨ ਦੇ ਵਿੱਚ ਨਾ 7 ਤੋਂ 8 ਵਾਰ ਖਾਣਾ ਵਾ। ਜਦੋਂ ਤੁਸੀਂ ਇੱਕ ਦਿਨ ਦੇ ਵਿੱਚ 7 ਤੋਂ 8 ਵਾਰ ਖਾਓਗੇ ਨਾ, ਫਿਰ ਤੁਹਾਡਾ ਬੋਡੀ weight ਦੇਖੋ ਕਿੰਨੀ ਤੇਜ਼ੀ ਨਾਲ ਘਟੇਗਾ। ਕਿਉਂ ਘਟੇਗਾ? ਕਿਉਂਕਿ ਤੁਸੀਂ ਕੀ ਕਰਦੇ, ਜਦੋਂ ਤੁਸੀਂ breakfast ਕਰਦੇ ਹੋ ਤੁਸੀਂ ਰੱਜ ਕੇ ਖਾ ਲੈਂਦੇ ਹੋ, ਜਾਂ ਫਿਰ ਤੁਸੀਂ ਕੀ ਕਰਦੇ ਹੋ, ਬਹੁਤ ਘੱਟ ਖਾਂਦੇ ਹੋ। ਫਿਰ ਉਸ ਤੋਂ ਬਾਅਦ ਤੁਸੀਂ ਲੰਚ ਕਰਦੇ ਹੋ। ਮੰਨ ਕੇ ਚੱਲੋ ਤੁਸੀਂ 8 ਵਜੇ breakfast ਕੀਤਾ ਤੇ ਉਸ ਤੋਂ ਬਾਅਦ ਤੁਸੀਂ ਲੰਚ ਕੀਤਾ ਤੁਸੀਂ 1 ਵਜੇ ਜਾਂ ਫਿਰ 2 ਵਜੇ। ਜ਼ਿਆਦਾਤਰ ਲੋਕ 2 ਵਜੇ ਹੀ ਲੰਚ ਕਰਦੇ ਆ। 8 ਤੇ 2 ਦੇ ਵਿੱਚ 6 ਘੰਟੇ ਦਾ ਗੈਪ ਪੈ ਗਿਆ।
ਠੀਕ ਹੈ ਜੀ। ਕਿੰਨਾ ਗੈਪ ਪੈ ਗਿਆ? ਬਹੁਤ ਜ਼ਿਆਦਾ ਗੈਪ ਪੈ ਗਿਆ। ਉਸ ਤੋਂ ਬਾਅਦ ਤੁਸੀਂ ਲੰਚ ਕੀਤਾ, ਫਿਰ ਤੁਸੀਂ ਸਿਰਫ ਕਰਦੇ ਹੋ ਸਿੱਧਾ ਡਿਨਰ। ਡਿਨਰ ਕਿੰਨੇ ਵਜੇ ਕਰਦੇ ਹੋ? 8-9 ਵਜੇ ਡਿਨਰ ਕਰਦੇ ਹੋ। 2 ਵਜੇ ਤੁਸੀਂ ਲੰਚ ਕੀਤਾ ਤੇ 8 ਵਜੇ ਫਿਰ ਤੁਸੀਂ ਡਿਨਰ ਕੀਤਾ, ਯਾਨੀ ਕਿ ਫਿਰ 6 ਘੰਟੇ ਦਾ ਗੈਪ ਪੈ ਗਿਆ। 6-6 ਘੰਟੇ ਬਾਅਦ ਤੁਸੀਂ ਖਾਓਗੇ ਤਾਂ ਬੋਡੀ weight ਤੁਹਾਡਾ ਘਟਣਾ ਹੀ ਨਹੀਂ ਹੈਗਾ। ਤੁਸੀਂ ਦਿਨ ਦੇ ਵਿੱਚ 3 meal ਖਾਧੀਆਂ, 3 ਮੀਲਾਂ ਦੇ ਵਿੱਚ ਤੁਸੀਂ ਇੱਕ meal ਦੇ ਵਿੱਚ ਮਤਲਬ ਵੀ ਖਾਣ ਤੋਂ ਬਾਅਦ ਤੁਸੀਂ 6 ਘੰਟੇ ਦਾ ਗੈਪ ਰੱਖਿਆ, ਬਹੁਤ ਜ਼ਿਆਦਾ ਗੈਪ ਆ। ਇਹ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ ਹੈਗੀ। ਜਦੋਂ ਵੀ ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ ਖਾਣਾ ਵਾ, ਘੱਟੋ ਘੱਟ 7 ਤੋਂ 8 ਮੀਲਾਂ ਤੁਸੀਂ ਖਾਣੀਆਂ ਹੀ ਖਾਣੀਆਂ ਵਾ। ਇੱਕ ਤਾਂ ਦੇਖੋ, ਸਵੇਰੇ ਉੱਠਣ ਸਾਰ ਤੁਸੀਂ ਕੋਈ ਨਾ ਕੋਈ ਚੀਜ਼ ਹਲਕੀ ਫੁਲਕੀ ਜ਼ਰੂਰ ਖਾਓ, ਜਿਹਦੇ ਵਿੱਚ ਮਤਲਬ ਵੀ ਨਾ carbohydrate ਹੋਵੇ, ਨਾ ਉਹਦੇ ਵਿੱਚ fat ਹੋਵੇ। ਮਤਲਬ ਮੰਨ ਕੇ ਚੱਲੋ ਤੁਸੀਂ ਬਲੈਕ ਕੌਫੀ ਪੀ ਲਓ, ਗ੍ਰੀਨ ਕੌਫੀ ਪੀ ਲਓ ਜਾਂ ਗ੍ਰੀਨ ਟੀ ਪੀ ਲਓ, ਕੋਈ ਵੀ ਇਦਾਂ ਦੀ ਚੀਜ਼ ਪੀ ਲਓ। ਜੇ ਤੁਸੀਂ ਚਾਹ ਪੀਣ ਦੇ ਸ਼ੌਕੀਨ ਹੈਗੇ ਹੋ, ਚਾਹ ਪੀ ਸਕਦੇ ਹੋ, ਬਟ ਚਾਹ ਦੇ ਵਿੱਚ ਸ਼ੂਗਰ ਨਾ ਪਾਇਓ, ਬਿਲਕੁਲ ਤੁਸੀਂ ਫਿੱਕੀ ਚਾਹ ਪੀਣੀ ਆ। ਫਿਰ ਉਸ ਤੋਂ ਬਾਅਦ ਤੁਸੀਂ ਵਰਕਆਊਟ ਕਰਨ ਚੱਲ ਗਏ, ਵਰਕਆਊਟ ਕਰਕੇ ਆਉਣ ਤੋਂ ਬਾਅਦ ਤੁਸੀਂ ਇੱਕ meal ਲੈਣੀ ਹੀ ਲੈਣੀ ਆ। ਤੁਸੀਂ ਕੀ ਲੈ ਸਕਦੇ ਹੋ meal ਦੇ ਵਿੱਚ? ਤੁਸੀਂ ਮਤਲਬ ਮੰਨ ਕੇ ਚਲੋ ਆਈਸੋਲੇਟ protein ਲੈ ਲਓ, ਆਈਸੋਲੇਟ protein ਨਹੀਂ ਲੈਣਾ, ਤੁਸੀਂ ਬਨਾਨਾ ਸ਼ੇਕ ਬਣਾ ਕੇ ਪੀ ਸਕਦੇ ਹੋ, ਉਹ ਵੀ ਤੁਹਾਡੇ ਲਈ ਵਧੀਆ ਵਾ। ਫਿਰ ਉਸ ਤੋਂ ਬਾਅਦ ਤੁਸੀਂ 2 ਘੰਟੇ ਬਾਅਦ, ਮੰਨ ਕੇ ਚਲੋ ਤੁਸੀਂ 7 ਵਜੇ ਆਪਣਾ ਵਰਕਆਊਟ ਖਤਮ ਕੀਤਾ ਤੇ ਅੱਧੇ ਘੰਟੇ ਬਾਅਦ 8 ਵਜੇ ਤੁਸੀਂ breakfast ਕਰਨਾ। breakfast ਦੇ ਵਿੱਚ ਕੀ ਲੈਣਾ ਵਾ? ਜੇ ਤਾਂ ਤੁਸੀਂ ਨੋਨ ਵੈਜ ਖਾ ਲੈਂਦੇ ਹੋ, ਫਿਰ ਤਾਂ ਬਹੁਤ ਵਧੀਆ ਵਾ। ਤੁਸੀਂ ਨੋਨ ਵੈਜ ਦੇ ਵਿੱਚ 3-4 ਬੋਇਲ ਐਗ ਲੈ ਲਓ ਤੇ ਨਾਲ ਤੁਸੀਂ ਮਤਲਬ ਗ੍ਰੀਨ ਟੀ ਲੈ ਲਓ ਤੇ ਨਾਲ ਇੱਕ ਦੋ ਬਰਾਊਨ ਪੀਸ ਤੁਸੀਂ ਬ੍ਰੈਡ ਲੈ ਲਓ ਤੇ ਨਾਲ ਇੱਕ ਪਲੇਟ ਸਲਾਦ ਦੀ ਲੈ ਲਓ, ਬਸ। ਫਿਰ ਉਸ ਤੋਂ ਬਾਅਦ ਮੰਨ ਕੇ ਚੱਲੋ ਤੁਸੀਂ 8 ਵਜੇ ਖਾਣਾ ਖਾਧਾ ਨਾ, ਫਿਰ ਜਿਹੜੀ ਅਗਲੀ meal ਖਾਣੀ ਉਹ 11, 11:30 ਦੇ ਵਿੱਚ ਖਾਣੀ ਹੀ ਖਾਣੀ ਆ। ਉਹ ਤੁਸੀਂ 11, 11:30 ਦੇ ਵਿੱਚ ਤੁਸੀਂ ਸੇਬ ਖਾ ਲਓ, ਨਾਲ ਕੋਈ ਮਤਲਬ ਵੀ ਮੁੱਠੀ ਭਰ ਕੇ ਬਲੈਕ ਚਨੇ ਦੀ ਲੈ ਲਓ ਤੇ ਜਾਂ ਫਿਰ ਤੁਸੀਂ ਪਪਾਇਆ ਲੈ ਸਕਦੇ ਹੋ, ਹਨਾ। ਫਿਰ ਜਦੋਂ ਮੰਨ ਕੇ ਚੱਲੋ 11:30, 12 ਵਜੇ ਖਾਧਾ, ਫਿਰ ਤੁਸੀਂ 2 ਤੋਂ 2:30 ਵਜੇ ਤੱਕ ਤੁਸੀਂ ਲੰਚ ਕਰਨਾ ਵਾ। 2:30 ਦੇ ਵਿੱਚ ਦੇ ਤੁਸੀਂ ਲੰਚ ਕਰਨਾ ਵਾ। ਲੰਚ ਦੇ ਵਿੱਚ ਤੁਸੀਂ ਕੁਝ ਵੀ ਖਾ ਸਕਦੇ ਹੋ, ਥੋੜ੍ਹੇ ਜਿਹੇ ਰਾਈਸ ਖਾ ਲਓ, ਇੱਕ ਅੱਧੀ ਚਪਾਤੀ ਖਾ ਲਓ, ਦਹੀਂ ਲੈ ਲਓ ਕੌਲੀ ਇੱਕ, ਤੇ ਨਾਲ ਤੁਸੀਂ ਮਤਲਬ ਵੀ protein ਜ਼ਰੂਰ ਲੈਣਾ ਹੀ ਲੈਣਾ ਵਾ। ਆ ਐਗ ਪਾ ਲਓ, ਜੇ ਐਗ ਨਹੀਂ ਖਾ ਸਕਦੇ ਤਾਂ ਤੁਸੀਂ ਪਨੀਰ ਐਡ ਕਰ ਲਓ। ਫਿਰ ਜਦੋਂ ਤੁਸੀਂ 2-3 ਵਜੇ ਖਾਓਗੇ, ਫਿਰ ਉਸ ਤੋਂ ਬਾਅਦ ਤੁਸੀਂ 5:30, 6 ਵਜੇ ਖਾਣਾ ਵਾ। 5:30, 6 ਵਜੇ ਜੋ ਵੀ ਤੁਸੀਂ ਕੀ ਚੀਜ਼ ਖਾਣੀ ਹਲਕਾ ਫੁਲਕਾ, ਜਿਵੇਂ ਮੰਨ ਲਓ ਸੋਇਆ ਪਨੀਰ ਹੋ ਗਿਆ, ਨਟਸ ਹੋ ਗਏ, ਮਿਕਸ ਨਟਸ ਹੋ ਗਏ, ਫਰੂਟ ਹੋ ਗਿਆ ਇੱਕ ਅੱਧਾ, ਉਹ ਖਾਣਾ। ਫਿਰ ਉਸ ਤੋਂ ਬਾਅਦ ਤੁਸੀਂ ਡਿਨਰ ਕਰਨਾ। ਡਿਨਰ ਤੁਸੀਂ ਕਿੰਨੇ ਵਜੇ ਕਰਨਾ? 8-9 ਵਜੇ ਡਿਨਰ ਕਰ ਲਓ। 8 ਵਜੇ ਜੇ ਤੁਸੀਂ ਡਿਨਰ ਕਰਦੇ ਹੋ, ਡਿਨਰ ਤੁਸੀਂ ਹਲਕਾ ਫੁਲਕਾ ਜਿਹਾ ਕਰਨਾ, ਜਿਹਦੇ ਵਿੱਚ ਮਤਲਬ 4-5 ਆਂਡੇ ਹੋਣ, ਨਾਲ ਇੱਕ ਸਬਜ਼ੀ, ਕੋਈ ਵੀ ਦਾਲ ਸਬਜ਼ੀ ਹੋਵੇ ਇੱਕ ਕੌਲੀ, ਤੇ ਨਾਲ ਤੁਸੀਂ ਮਤਲਬ ਪਲੇਟ ਭਰ ਕੇ ਸਲਾਦ ਦੀ ਖਾਣੀ ਹੀ ਖਾਣੀ ਆ। ਤੇ ਫਿਰ ਉਸ ਤੋਂ ਬਾਅਦ ਸੌਣ ਲੱਗੇ ਤੁਸੀਂ, ਹਨਾ, ਜਦੋਂ ਤੁਸੀਂ ਸੌਣਾ ਵਾ ਤੇ ਤਾਂ ਤੁਸੀਂ ਇੱਕ ਕੱਪ ਦੁੱਧ ਦਾ ਪੀਣਾ ਹੀ ਪੀਣਾ ਵਾ। ਦੁੱਧ ਕਿਹੜਾ ਪੀਣਾ ਵਾ? ਜਿਹਦੇ ਵਿੱਚ ਘੱਟ ਤੋਂ ਘੱਟ fat ਹੋਵੇ, ਉਹ ਦੁੱਧ ਪੀਣਾ। ਇਸ ਤੋਂ ਵੱਧ ਨਹੀਂ, ਇਹ ਨਾ ਹੋਵੇ ਤੁਸੀਂ ਹਾਈ ਜਿਹਦੇ ਵਿੱਚ fat ਬਹੁਤ ਜ਼ਿਆਦਾ ਹੋਵੇ, ਤੁਸੀਂ ਉਹ ਦੁੱਧ ਪੀ ਲਓ, ਉਹਦੇ ਨਾਲ ਤੁਹਾਡਾ weight ਵਧੇਗਾ। ਇਹ ਮੀਲਾਂ ਤੁਸੀਂ 7-8 ਮੀਲਾਂ ਖਾ ਸਕਦੇ ਹੋ। ਯਾਨੀ ਕਿ ਮੇਰੇ ਕਹਿਣ ਦਾ ਮਤਲਬ ਹੈਗਾ ਵਾ ਹਰ ਇੱਕ meal ਖਾਣ ਤੋਂ ਬਾਅਦ, ਮੰਨ ਕੇ ਚੱਲੋ ਤੁਸੀਂ 8 ਵਜੇ ਤੁਸੀਂ ਕੁਝ ਖਾਧਾ, breakfast ਖਾਧਾ, ਤਾਂ 11 ਵਜੇ, ਯਾਨੀ ਕਿ ਹਰ ਇੱਕ meal ਦੇ ਵਿੱਚ ਯਾਨੀ ਕਿ 2 ਤੋਂ ਲੈ ਕੇ 3 ਘੰਟੇ ਦਾ ਗੈਪ ਹੋਣਾ ਬਹੁਤ ਜ਼ਰੂਰੀ ਆ। ਜੇ ਤੁਹਾਨੂੰ 2 ਤੋਂ 3 ਘੰਟੇ ਦੇ ਵਿੱਚ ਵੀ ਤੁਹਾਨੂੰ ਮਤਲਬ ਵੀ ਭੁੱਖ ਲੱਗਦੀ ਆ, ਤਾਂ ਤੁਸੀਂ ਮਤਲਬ ਗ੍ਰੀਨ ਟੀ ਬਣਾ ਕੇ ਪੀ ਸਕਦੇ ਹੋ, ਬਲੈਕ ਕੌਫੀ ਬਣਾ ਕੇ ਪੀ ਸਕਦੇ ਹੋ, ਗ੍ਰੀਨ ਕੌਫੀ ਬਣਾ ਕੇ ਪੀ ਸਕਦੇ ਹੋ, ਹਨਾ। ਤੇ ਜਾਂ ਫਿਰ ਤੁਸੀਂ ਮਤਲਬ ਵੀ ਪਾਣੀ ਤਾਂ ਤੁਸੀਂ ਪੀਣਾ ਹੀ ਪੀਣਾ। ਇੱਕ ਦਿਨ ਦੇ ਵਿੱਚ ਤੁਸੀਂ 4 ਤੋਂ 5 ਲੀਟਰ ਪਾਣੀ ਪੀਣਾ ਹੀ ਪੀਣਾ ਵਾ। ਪਾਣੀ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਪੀਣ ਦੀ। ਜਿੰਨਾ ਤੁਸੀਂ ਪਾਣੀ ਪੀਓਗੇ, ਉਦਾਂ ਹੀ ਤੁਹਾਡਾ ਬੋਡੀ weight ਘਟੇਗਾ ਹੀ ਘਟੇਗਾ। ਸੋ ਇਸ ਕਰਕੇ ਤੁਸੀਂ 7-8 ਮੀਲਾਂ ਇੱਕ ਦਿਨ ਦੇ ਵਿੱਚ ਲੈਣੀਆਂ ਸ਼ੁਰੂ ਕਰ ਦਿਓ। ਇਕੱਠਾ ਰੱਜ ਕੇ ਨਾ ਖਾਓ। ਜਿੰਨਾ ਤੁਸੀਂ ਰੱਜ ਕੇ ਖਾਓਗੇ, ਤੁਹਾਡਾ ਬੋਡੀ weight ਵਧੇਗਾ, ਮੈਟਾਬੋਲਿਜ਼ਮ ਆ ਜਿਹੜਾ ਤੁਹਾਡਾ ਸਲੋ ਹੋ ਜਾਏਗਾ। ਸੋ ਮੈਟਾਬੋਲਿਜ਼ਮ ਨੂੰ ਅਸੀਂ ਫਾਸਟ ਕਰਨ ਲਈ ਸਾਨੂੰ 7-8 ਮੀਲਾਂ ਸਾਨੂੰ ਖਾਣੀਆਂ ਹੀ ਪੈਣਗੀਆਂ। ਥੋੜ੍ਹੀ ਥੋੜ੍ਹੀ ਕਰਕੇ ਖਾਓ ਚੀਜ਼ਾਂ। ਜਿੰਨੀ ਤੁਸੀਂ ਥੋੜ੍ਹੀ ਥੋੜ੍ਹੀ ਕਰਕੇ ਖਾਓਗੇ, ਉਨੀ ਛੇਤੀ ਤੁਹਾਡਾ ਬੋਡੀ weight ਆ ਜਿਹੜਾ ਉਹ ਘਟੇਗਾ ਹੀ ਘਟੇਗਾ। ਤੇ ਵਰਕਆਊਟ ਤੁਸੀਂ ਕਰ ਹੀ ਰਹੇ ਹੋ, ਕਾਰਡੀਓ ਕਰੋ, ਸਟਰੈਂਥ ਟ੍ਰੇਨਿੰਗ ਕਰੋ। ਸਟਰੈਂਥ ਟ੍ਰੇਨਿੰਗ ਕਰਨੀ ਬਹੁਤ ਜ਼ਰੂਰੀ ਹੈ ਜੇ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ। ਸੋ ਇਹ ਕਾਰਨ ਆ ਜਿਹੜਾ ਤੁਹਾਡਾ ਬੋਡੀ weight ਨਹੀਂ ਘਟਦਾ ਹੈਗਾ। ਹਮੇਸ਼ਾ ਰੱਜ ਕੇ ਨਾ ਖਾਓ, ਤਿੰਨ ਵਾਰੀ ਨਾ ਖਾਓ, ਦਿਨ ਦੇ ਵਿੱਚ 7 ਤੋਂ 8 ਵਾਰ ਖਾਓ ਤੁਸੀਂ, ਫਿਰ ਦੇਖੋ ਤੁਸੀਂ ਰਿਜ਼ਲਟ ਤੁਹਾਨੂੰ ਕਿੰਨੀ ਛੇਤੀ ਮਿਲੇਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਵੀ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।